ਲਓ ਜੀ ਮਿੱਤਰੋ, ਆਪਣਾ ਸਾਈਕਲ ਹੋ ਗਿਆ ਪੈਂਚਰ। ਆਪਾਂ ਤੁਹਾਨੂੰ ਅੱਜ ਲਗਾਉਣੇ ਦੱਸਾਂਗੇ ਕਿਵੇਂ ਲੱਗਦੇ ਹੁੰਦੇ ਆ ਪੈਂਚਰ। ਸਭ ਤੋਂ ਪਹਿਲਾਂ ਇਸ ਦੀ ਬਾਲ ਬੀੜੀ ਤੁਸੀਂ ਖੋਲ੍ਹ ਲਓ। ਦੇਖੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਇਹ ਤਾਂ ਆਪਣੇ ਸੋਚ 'ਤੇ ਡਿਪੈਂਡ ਕਰਦਾ ਹੈ ਕਿ ਆਪਾਂ ਇਸ ਕੰਮ ਨੂੰ ਕਿਵੇਂ ਸੋਚਦੇ ਹਾਂ। ਇਹ ਦੇਖੋ, ਆਪਾਂ ਬਾਲ ਬੀੜੀ ਖੋਲ੍ਹ ਕੇ ਇਸ ਬੱਠਲ ਲੋਹਾਂਡੇ ਦੇ ਵਿੱਚ ਪਾ ਲਈ ਹੈ, ਜਿਹਦੇ 'ਚ ਪਹਿਲਾਂ ਪਾਣੀ ਪਿਆ। ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕਰਕੇ ਇਸ ਨੂੰ ਤੁਸੀਂ ਟਾਇਰ ਨੂੰ ਹਲਕਾ ਜਿਹਾ ਦਬਾ ਲਓ। ਫਿਰ ਦੇਖੋ, ਇਹਦੇ ਵਿੱਚ ਇਹ ਇਸ ਤਰ੍ਹਾਂ ਦੇ ਲੀਵਰ ਹੁੰਦੇ ਨੇ ਜੀ, ਇਹ ਲੀਵਰਾਂ ਦਾ ਇਸਤੇਮਾਲ ਹੁੰਦਾ ਹੈ। ਇਹ ਮੈਂ ਘਰ ਹੀ ਤਿਆਰ ਕੀਤੇ ਨੇ ਲੀਵਰ। ਅਤੇ ਇੱਕ ਲੀਵਰ ਤੁਸੀਂ ਕਿਤੇ ਵੀ ਪਾ ਲਓ, ਜਿਵੇਂ ਆਹ ਦੇਖੋ, ਆਪਾਂ ਨੇ ਇੱਥੇ ਇੱਕ ਲੀਵਰ ਪਾਇਆ ਹੈ ਅਤੇ ਇੱਕ ਲੀਵਰ ਦੇਖੋ ਤੁਸੀਂ ਪਾਓ ਇਹਦੇ ਨਾਲ ਇਸ ਤਰ੍ਹਾਂ, ਆਹ ਦੇਖੋ, ਇਸ ਤਰ੍ਹਾਂ ਕਰਕੇ ਜਿਹੜਾ ਟਾਇਰ ਹੈਗਾ ਉਹ ਖੁੱਲ੍ਹ ਜਾਂਦਾ ਹੈ। ਆਹ ਦੇਖੋ, ਟਾਇਰ ਦੇਖੋ ਖੁੱਲ੍ਹ ਚੁੱਕਿਆ ਹੈ। ਦੇਖੋ, ਸਾਰਾ ਟਾਇਰ ਤੁਸੀਂ ਇੱਦਾਂ ਹੀ ਇਹ ਖੋਲ੍ਹ ਲੈਣਾ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਹੱਥ ਦਾ ਇਸਤੇਮਾਲ ਵੀ ਕਰ ਸਕਦੇ ਹੋ। ਆਹ ਦੇਖੋ, ਦੇਖੋ ਟਾਇਰ ਖੁੱਲ੍ਹ ਗਿਆ। ਹੁਣ ਤੁਸੀਂ ਇਹਦੇ ਚੋਂ ਇਸ ਤਰ੍ਹਾਂ ਕਰਕੇ ਟਿਊਬ ਜਿਹੜੀ ਹੈਗੀ ਆ ਉਹ ਬਾਹਰ ਕੱਢ ਲੈਣੀ ਹੈ। ਇਹ ਦੇਖੋ, ਬੜੇ ਧਿਆਨ ਦੇ ਨਾਲ ਇਹ ਕੰਮ ਕਰਨਾ ਹੁੰਦਾ ਹੈ। ਇਹ ਦੇਖੋ, ਬ੍ਰੇਕਾਂ 'ਚ ਫਸ ਜਾਂਦੀ ਹੈ ਕਈ ਵਾਰੀ ਟਿਊਬ। ਇਹ ਦੇਖੋ, ਇਹ ਆਪਾਂ ਦੇਖੋ ਟਿਊਬ ਕੱਢ ਲਈ ਜੀ। ਹੁਣ ਆਪਾਂ ਪੈਂਚਰ ਚੈੱਕ ਕਰਾਂਗੇ ਕਿੱਥੇ ਹੈ ਜੀ ਪੈਂਚਰ ਇਹ। ਤੇ ਦੇਖੋ, ਪਹਿਲਾਂ ਇੱਕ ਪੈਂਚਰ ਇੱਥੇ ਲੱਗਿਆ ਹੋਇਆ ਹੈ ਤੇ ਉਮੀਦ ਹੈ ਕਿ ਸ਼ਾਇਦ ਇੱਥੇ ਹੀ ਇਹ ਪੈਂਚਰ ਹੋਏਗਾ, ਇਹ ਪੈਂਚਰ ਲੀਕ ਹੋਏਗਾ ਪੱਕਾ। ਚਲੋ ਆਪਾਂ ਚੈੱਕ ਕਰਦੇ ਹਾਂ ਇੱਕ ਵਾਰੀ। ਆਪਾਂ ਇਹ 'ਚ ਭਰਨ ਲੱਗੇ ਹਾਂ ਜੀ ਹਵਾ। ਇਹ ਦੇਖੋ ਜੀ, ਇੱਦਾਂ ਇਹ 'ਚ ਆਪਾਂ ਭਰਾਂਗੇ ਹਵਾ। ਇਹ ਦੇਖੋ ਜੀ, ਹਵਾ ਭਰੀ ਜਾ ਰਹੀ ਹੈ।
ਦੇਖੋ, ਹਵਾ ਭਰੀ ਗਈ। ਹੁਣ ਆਪਾਂ ਕਰਦੇ ਹਾਂ ਚੈੱਕ ਇਹਨੂੰ। ਸਭ ਤੋਂ ਪਹਿਲਾਂ ਜਿੱਥੇ ਆਪਾਂ ਨੂੰ ਸ਼ੱਕ ਆ ਉੱਥੇ ਚੈੱਕ ਕਰਾਂਗੇ। ਤੇ ਸ਼ੱਕ ਤਾਂ ਆਪਣਾ ਰਿਹਾ ਗਲਤ, ਉੱਥੇ ਤਾਂ ਕੋਈ ਪੈਂਚਰ ਨਹੀਂ ਹੈ। ਅੱਗੇ ਚੈੱਕ ਕਰਦੇ ਹਾਂ। ਦੇਖੋ, ਕੋਈ ਪੈਂਚਰ ਨਹੀਂ ਹੈ ਇੱਥੇ। ਫਿਰ ਆਪਾਂ ਕਰਾਂਗੇ ਇਹਨੂੰ ਅੱਗੇ ਚੈੱਕ ਜੀ। ਇਹ ਦੇਖੋ, ਇਸ ਜਗ੍ਹਾ ਪੈਂਚਰ ਹੈ। ਦੇਖੋ, ਤੁਹਾਨੂੰ ਪੈਂਚਰ ਦਿਖ ਰਿਹਾ ਹੋਣਾ। ਦੇਖੋ, ਇਸ ਜਗ੍ਹਾ ਪੈਂਚਰ ਹੈ। ਹੁਣ ਆਪਾਂ ਇਸ ਜਗ੍ਹਾ ਨੂੰ ਮਾਰਕ ਕਰ ਲਾਂਗੇ। ਕਿਸੇ ਚੀਜ਼ ਨਾਲ ਤੁਸੀਂ ਮਾਰਕ ਕਰ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਕ ਕਰਨ ਤੋਂ ਬਾਅਦ ਤੁਸੀਂ ਇੱਥੇ ਰੇਗਮਾਰ ਦੀ ਮਦਦ ਦੇ ਨਾਲ ਤੁਸੀਂ ਇਹਨੂੰ ਰਗੜ ਲੈਣਾ ਹੈ। ਇਹ ਦੇਖੋ, ਆਪਣੇ ਕੋਲ ਇਹ ਰੇਗਮਾਰ ਹੈ। ਇਸ ਦੀ ਮਦਦ ਦੇ ਨਾਲ ਆਪਾਂ ਇਸ ਨੂੰ ਦੇਖੋ ਇੱਥੋਂ ਰਗੜ ਲਵਾਂਗੇ। ਇਹ ਦੇਖੋ, ਪੂਰੀ ਤਰ੍ਹਾਂ ਆਪਾਂ ਇਸ ਨੂੰ ਰਗੜ ਲਾਂਗੇ ਤਾਂ ਕਿ ਜੇ ਕੋਈ ਮਿੱਟੀ ਵਗੈਰਾ ਹੈ ਉਹ ਲੱਗੀ ਹੋਈ ਹੈ ਉਹ ਉਤਰ ਜਾਵੇ। ਇਹ ਦੇਖੋ ਜੀ, ਇਸ ਜਗ੍ਹਾ ਪੈਂਚਰ ਹੈ, ਇਸ ਨੂੰ ਆਪਾਂ ਚੰਗੀ ਤਰ੍ਹਾਂ ਰਗੜ ਲਿਆ। ਹੁਣ ਆਪਾਂ ਇਹਦੇ ਤੇ ਲਗਾਵਾਂਗੇ ਦੇਖੋ ਜੀ ਸੋਲੂਸ਼ਨ। ਸੋਲੂਸ਼ਨ ਲਗਾਉਣ ਤੋਂ ਪਹਿਲਾਂ ਤੁਸੀਂ ਇੱਕ ਪੈਂਚਰ ਤਿਆਰ ਕਰ ਸਕਦੇ ਹੋ। ਦੇਖੋ, ਆਪਾਂ ਨੇ ਖੁਦ ਹੀ ਆਪਾਂ ਇੱਕ ਪੈਂਚਰ ਦੇਖੋ ਲੱਗਿਆ ਕਰਨ ਤਿਆਰ ਘਰੇ ਹੀ। ਇਹ ਦੇਖੋ, ਆਪਾਂ ਨੂੰ ਕੋਈ ਟੋਟਾ ਮਿਲ ਜਾਏਗਾ ਟਿਊਬ ਦਾ ਪੁਰਾਣੀ ਦਾ, ਉਸ ਨੂੰ ਆਪਾਂ ਕੱਟ ਕੇ ਦੇਖੋ ਆਪਾਂ ਪੈਂਚਰ ਦੇਖੋ ਤਿਆਰ ਕਰ ਸਕਦੇ ਹਾਂ। ਆਪਾਂ ਨੇ ਛੋਟਾ ਜਿਹਾ ਪੈਂਚਰ ਤਿਆਰ ਕਰ ਕਰ ਲਿਆ ਜੀ। ਆ ਦੇਖੋ, ਇਸ ਨੂੰ ਆਪਾਂ ਥੋੜ੍ਹਾ ਜਿਹਾ ਗੋਲ ਕਰ ਲਾਂਗੇ। ਤੁਸੀਂ ਬਾਜ਼ਾਰੋਂ ਲਿਆ ਕੇ ਵੀ ਪੈਂਚਰ ਲਗਾ ਸਕਦੇ ਹੋ, ਉਹ ਤੁਹਾਨੂੰ ਇੱਕ ਰੁਪਏ ਦਾ ਪੈਂਚਰ ਜਿਹੜਾ ਹੈਗਾ ਬਾਜ਼ਾਰੋਂ ਮਿਲ ਜਾਂਦਾ ਹੈ। ਪਰ ਜੇ ਤੁਸੀਂ ਕੋਈ ਪੈਸਾ ਨਹੀਂ ਖਰਚ ਕਰਨਾ ਚਾਹੁੰਦੇ ਤਾਂ ਤੁਸੀਂ ਇੱਦਾਂ ਘਰੇ ਵੀ ਤੁਸੀਂ ਪੈਂਚਰ ਦੇਖੋ ਤਿਆਰ ਕਰ ਸਕਦੇ ਹੋ। ਇਹ ਦੇਖੋ, ਇਹ ਦੇਖੋ, ਇਹਨੂੰ ਰਗੜ ਕੇ ਇਹ ਦੇਖੋ ਪੈਂਚਰ ਬਣ ਜਾਏਗਾ। ਦੇਖੋ, ਕੰਮ ਕੋਈ ਛੋਟਾ ਵੱਡਾ ਨਹੀਂ ਹੈ। ਇਸ ਤਰ੍ਹਾਂ ਦੇ ਦੇਖੋ ਤੁਸੀਂ ਕੰਮ ਕਰਕੇ ਆਪਣੀ ਰੋਜੀ ਰੋਟੀ ਜ਼ਰੂਰ ਕਮਾ ਸਕਦੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਅਮੀਰ ਹੋ ਜਾਓਗੇ, ਪਰ ਇੱਕ ਤੁਹਾਡਾ ਕੰਮ ਧੰਦਾ ਜ਼ਰੂਰ ਚੱਲ ਜਾਏਗਾ। ਤੁਸੀਂ ਇਹ ਕੰਮ ਧੰਦਾ ਚਲਾ ਕੇ ਆਪਣਾ ਰੋਜੀ ਰੋਟੀ ਜ਼ਰੂਰ ਇਹ 'ਚ ਕਮਾ ਸਕਦੇ ਹੋ।
ਇਹ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਇਸ ਪੈਂਚਰ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਇਹ ਦੇਖੋ, ਹੁਣ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਤੇ ਸੋਲੂਸ਼ਨ ਲਗਾਓਗੇ, ਹਵਾ ਦੇਖੋ ਆਪਣੇ ਆਪ ਹੀ ਨਿਕਲ ਚੁੱਕੀ ਹੈ ਕਿਉਂਕਿ ਪੈਂਚਰ ਸੀਗਾ ਇਹਦੇ 'ਚ। ਇਹ ਦੇਖੋ, ਇਹ ਸੋਲੂਸ਼ਨ ਹੈ ਆਪਣਾ ਜਿਹੜਾ ਆਪਾਂ ਨੇ ਮਾਰਕੀਟ 'ਚੋਂ ਲਿਆਂਦਾ ਵੀਹ ਰੁਪਏ ਦਾ। ਦੇਖੋ, ਇਸ ਨੂੰ ਆਪਾਂ ਇੱਥੇ ਲਗਾਵਾਂਗੇ। ਇਹ ਆਪਾਂ ਲਗਾ ਲਿਆ ਜੀ ਇੱਥੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਇੱਥੇ ਮਲ ਲਾਂਗੇ ਤੇ ਇੱਧਰਲੇ ਪਾਸੇ ਵੀ ਇਸ 'ਤੇ ਵੀ ਹਲਕਾ ਜਿਹਾ ਇੱਕ ਸੋਲੂਸ਼ਨ ਉਹੀ ਵਾਲਾ ਲਗਾ ਦਾਂਗੇ। ਫੂਕ ਦੀ ਮਦਦ ਨਾਲ ਤੁਸੀਂ ਇਹਨਾਂ ਨੂੰ ਸੁਕਾ ਲਓਗੇ ਸੋਲੂਸ਼ਨ ਨੂੰ। ਦੇਖੋ, ਟਿਊਬ ਆਪਾਂ ਕਰਤੀ ਹੈ ਬੰਦ ਜੀ। ਇੱਧਰਲੇ ਪਾਸੇ ਸੋਲੂਸ਼ਨ ਦੇਖੋ ਆਪਣਾ ਸੁੱਕ ਚੁੱਕਿਆ ਹੈ। ਹੁਣ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਜਿੱਥੇ ਇਹ ਪੈਂਚਰ ਹੋਇਆ ਸੀ ਉੱਥੇ ਬਿਲਕੁਲ ਸੈਂਟਰ ਦੇ ਵਿੱਚ ਇਸ ਪੈਂਚਰ ਨੂੰ ਫਿੱਟ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਤੇ ਹਲਕੀ ਜਿਹੀ ਜਿਹੜੀ ਹੈਗੀ ਹੈ ਸੱਟ ਉਹ ਲਗਾ ਦਾਂਗੇ ਤਾਂ ਕਿ ਜਿਹੜਾ ਆਪਣਾ ਪੈਂਚਰ ਹੈ ਉਹ ਪੱਕਾ ਹੋ। ਇਹ ਦੇਖੋ, ਪੈਂਚਰ ਆਪਣਾ ਗਿਆ ਲੱਗ ਜੀ। ਹੁਣ ਆਪਾਂ ਭਰਦੇ ਹਾਂ ਦੁਬਾਰਾ ਇਹ 'ਚ ਹਵਾ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਚੈੱਕ ਕਰਕੇ ਕਿ ਕਿਸ ਤਰ੍ਹਾਂ ਲੱਗਿਆ ਆਪਣਾ ਪੈਂਚਰ। ਇਹ ਦੇਖੋ ਜੀ, ਇਹ ਦੇਖੋ ਆਪਾਂ ਭਰਤੀ ਹਵਾ। ਹੁਣ ਆਪਾਂ ਕਰਦੇ ਹਾਂ ਦੁਬਾਰਾ ਤੋਂ ਚੈੱਕ। ਦੇਖੋ ਜੀ, ਕੋਈ ਪੈਂਚਰ ਨਹੀਂ ਹੈ, ਬਿਲਕੁਲ ਠੀਕ ਤਰ੍ਹਾਂ ਆਪਣਾ ਪੈਂਚਰ ਜਿਹੜਾ ਹੈਗਾ ਉਹ ਲੱਗ ਚੁੱਕਿਆ। ਚੈੱਕ ਕਰੋ, ਕੋਈ ਪੈਂਚਰ ਨਹੀਂ ਹੈ। ਦੇਖੋ, ਇੱਕ ਵਾਰੀ ਤੁਸੀਂ ਸਾਰੀ ਟਿਊਬ ਚੈੱਕ ਕਰਨੀ ਹੈ, ਦੁਬਾਰਾ ਕਰ ਵੀ ਸਕਦੇ ਹੋ ਤਾਂ ਕਿ ਤੁਹਾਨੂੰ ਇਹ ਨਾ ਰਹਿ ਜੇ ਕਿਤੇ ਹੋਰ ਪੈਂਚਰ ਤਾਂ ਨਹੀਂ ਹੈ। ਜੇਕਰ ਕਿਤੇ ਕੋਈ ਹੋਰ ਪੈਂਚਰ ਹੋਏਗਾ ਤਾਂ ਉਹ ਵੀ ਹੁਣ ਨਾਲ ਦੇ ਨਾਲ ਜਿਹੜਾ ਹੈਗਾ ਉਹ ਲੱਗ ਜਾਏਗਾ। ਦੇਖੋ, ਇਸ ਤਰ੍ਹਾਂ ਟਿਊਬ ਆਪਾਂ ਚੈੱਕ ਕਰਾਂਗੇ ਹਲਕਾ ਹਲਕਾ ਘੁਮਾ ਕੇ।
ਹੋਰ ਕਿਤੇ ਕੋਈ ਪੈਂਚਰ ਨਹੀਂ ਹੈ। ਇਸ ਤਰ੍ਹਾਂ ਲੱਗਦਾ ਜੀ ਪੈਂਚਰ। ਹੁਣ ਆਪਾਂ ਕਰਦੇ ਹਾਂ ਜੀ ਇਸ ਨੂੰ ਬੰਦ, ਆਪਾਂ ਕਰਦੇ ਹਾਂ ਜੀ ਇਸ ਨੂੰ ਬੰਦ। ਤੇ ਬੰਦ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਇਹਦੇ ਚੋਂ ਆਪਾਂ ਕੱਢਾਂਗੇ ਹਵਾ ਜੀ। ਇਹ ਦੇਖੋ ਹਵਾ ਗਈ ਨਿਕਲ। ਇਸ ਨੂੰ ਰੱਖਾਂਗੇ ਆਪਾਂ ਥੋੜ੍ਹਾ ਸਾਈਡ ਤੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਟਿਊਬ। ਇਹ ਦੇਖੋ, ਟਿਊਬ ਨੂੰ ਬੜਾ ਧਿਆਨ ਨਾਲ ਇੱਥੋਂ ਪਾਉਣਾ ਹੁੰਦਾ। ਦੇਖੋ ਹੁਣ ਆਪਾਂ ਇੱਕ ਇੱਕ ਹਲਕਾ ਜਿਹਾ ਨਟ ਹੁੰਦਾ ਉਹ ਕਸਾਂਗੇ ਤਾਂ ਕਿ ਜਿਹੜੀ ਹੈਗੀ ਟਿਊਬ ਇਹ ਪਿੱਛੇ ਨਾ ਚੱਲ ਜੇ। ਇਹ ਦੇਖੋ, ਫਿਰ ਇਹ 'ਚ ਇਹ ਆਪਾਂ ਵਾਲ ਲਗਾ ਕੇ ਹਲਕਾ ਜਿਹਾ ਇਸ ਨੂੰ ਹਲਕੀ ਜਿਹੀ ਇਹ 'ਚ ਹਵਾ ਭਰਾਂਗੇ, ਹਲਕੀ ਹਲਕੀ ਜਿਹੀ ਹਵਾ ਭਰ ਕੇ, ਹਲਕੀ ਜਿਹੀ ਹਵਾ ਭਰ ਕੇ ਹੁਣ ਇਸ ਨੂੰ ਆਪਾਂ ਕਰਾਂਗੇ ਬੰਦ। ਬੰਦ ਕਰਨ ਤੋਂ ਪਹਿਲਾਂ ਜਿੱਥੇ ਪੈਂਚਰ ਹੈ ਜਾਂ ਸਾਰੀ ਹੀ ਤੁਸੀਂ ਇੱਕ ਵਾਰੀ ਟਾਇਰ ਨੂੰ ਹੱਥ ਮਾਰ ਕੇ ਚੈੱਕ ਕਿ ਕਿਤੇ ਕੋਈ ਕੰਡਾ ਵਗੈਰਾ ਤਾਂ ਨਹੀਂ ਹੈ, ਕਿਤੇ ਦੁਬਾਰਾ ਫਿਰ ਉਹ ਪੈਂਚਰ ਕਰ ਦੇਵੇ। ਇਹ ਦੇਖੋ, ਤੇ ਇੱਥੇ ਪੈਂਚਰ ਹੈ, ਆਪਾਂ ਲਾਇਆ ਹੈ। ਇੱਥੋਂ ਆਪਾਂ ਪੂਰੇ ਧਿਆਨ ਨਾਲ ਦੇਖੋ ਇਹਨੂੰ ਚੈੱਕ ਕਰ ਕੋਈ ਇੱਥੇ ਕੰਡਾ ਵਗੈਰਾ ਤਾਂ ਨਹੀਂ ਹੈ। ਦੇਖੋ ਕੁਛ ਨਹੀਂ ਹੈ, ਇਸ ਕਰਕੇ ਸ਼ਾਇਦ ਕੰਡਾ ਵੱਜ ਕੇ ਨਿਕਲ ਗਿਆ ਹੋਵੇ। ਇਹ ਦੇਖੋ, ਹੁਣ ਕਰ ਰਹੇ ਹਾਂ ਜੀ ਬੰਦ। ਇਹ ਸਾਰਾ ਟਾਇਰ ਆਪਾਂ ਇੱਕ ਵਾਰੀ ਚੈੱਕ ਕਰ ਲਾਂਗੇ। ਇਹ ਵੀ ਟਾਇਰ ਘੁੰਮ ਜਾਂਦਾ ਹੈ ਤਾਂ ਵੀ ਜਿਹੜਾ ਹੈਗਾ ਉਹ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਸਾਰੇ ਥਾਂ 'ਤੇ ਤੁਸੀਂ ਕੰਡਾ ਵਗੈਰਾ ਚੈੱਕ ਕਰ ਲੈਣਾ ਹੈ। ਇਸ ਦੇ ਨਾਲ ਹਵਾ ਭਰਨ ਦੇ ਨਾਲ ਹਲਕੀ ਜਿਹੀ ਤੁਹਾਡੀ ਟਾਇਰ ਦੇ ਵਿੱਚ ਜਦੋਂ ਟਿਊਬ ਫਿੱਟ ਹੁੰਦੀ ਹੈ ਤਾਂ ਕੋਈ ਬਲ ਨਹੀਂ ਪੈਂਦਾ। ਦੇਖੋ ਆਪਾਂ ਹੁਣ ਕੱਢ ਦਿੱਤੀ ਆ ਉਹ ਹਵਾ ਤੇ ਹੁਣ ਆਪਾਂ ਜਲਦੀ ਜਲਦੀ ਉਸ ਟਿਊਬ ਨੂੰ ਅੰਦਰ ਕਰਕੇ ਦੇਖੋ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਉਹ ਟਿਊਬ ਤੇ ਟਾਇਰ ਜਿਹੜਾ ਹੈਗਾ ਉਹ ਬੰਦ ਕਰ ਦਾਂਗੇ। ਪੈਂਚਰ ਆਪਣਾ ਲੱਗ ਚੁੱਕਿਆ ਹੈ। ਇਸ ਤਰ੍ਹਾਂ ਕਰਕੇ ਤੁਸੀਂ ਜੀ ਪੈਂਚਰ ਜਿਹੜੇ ਹੈਗੇ ਉਹ ਲਗਾ ਸਕਦੇ ਹੋ। ਸੌਖਾ ਹੀ ਕੰਮ ਹੈ ਤੇ ਛੋਟਾ ਮੋਟਾ ਧੰਦੇ ਦੇ ਰੂਪ ਦੇ ਵਿੱਚ ਵੀ ਤੁਸੀਂ ਇਸ ਕੰਮ ਨੂੰ ਕਰ ਸਕਦੇ ਹੋ। ਇਹ 'ਚ ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ ਹੈ। ਦੇਖੋ, ਜਦੋਂ ਮੈਂ ਇਹ ਕੰਮ ਕਰ ਸਕਦਾ ਤਾਂ ਤੁਸੀਂ ਵੀ ਕਰ ਸਕਦੇ ਹੋ, ਕੋਈ ਬਹੁਤ ਵੱਡੀ ਗੱਲ ਨਹੀਂ ਹੈ ਇਹ ਪੈਂਚਰ ਲਗਾਉਣੀ। ਇਹ ਤੁਹਾਡਾ ਜਿਹੜਾ ਹੈਗਾ ਟਾਇਰ ਉਹ ਬੰਦ ਹੋ ਗਿਆ ਹੈ। ਹੁਣ ਤੁਸੀਂ ਇਹਦੇ ਵਿੱਚ ਹਵਾ ਭਰੋ ਤੇ ਹਵਾ ਭਰਨ ਤੋਂ ਬਾਅਦ ਆਪਣੇ ਸਫ਼ਰ ਤੇ ਚੱਲੋ। ਲਓ ਜੀ, ਆਪਾਂ ਭਰਨ ਲੱਗੇ ਹਾਂ ਜੀ ਹਵਾ। ਹਵਾ ਭਰ ਕੇ ਆਪਣਾ ਜਿਹੜਾ ਹੈਗਾ ਸਾਈਕਲ ਉਹ ਹੋ ਗਿਆ ਤਿਆਰ ਤੇ ਹੁਣ ਆਪਾਂ ਚੱਲਦੇ ਹਾਂ ਜੀ ਸਾਈਕਲ ਤੇ। ਦੇਖੋ, ਪੂਰੀ ਹਵਾ ਦੇਖੋ ਇਹ 'ਚ ਭਰ ਚੁੱਕੀ ਹੈ। ਧੰਨਵਾਦ ਜੀ, ਇਸ ਤਰ੍ਹਾਂ ਕਰਕੇ ਤੁਸੀਂ ਲਗਾ ਸਕਦੇ ਹੋ ਪੈਂਚਰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।